ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤੁਹਾਨੂੰ ਜੋ ਵੀ ਸਾਡੇ Punjab ORGANIC TV ਦੇ ਦਰਸ਼ਕ ਤੇ ਵੇਖਣ ਵਾਲੇ ਤੇ ਸੁਣਨ ਵਾਲੇ ਤੇ ਸਾਰੀਆਂ ਗੱਲਾਂ ਦਾ ਪਾਲਣ ਵਾਲੇ ਕਰਨ ਵਾਲਿਆਂ ਦਾ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਆਪਾਂ ਪਾਈ ਸੀਗੀ ਪਨੀਰੀ ਸੁਹਾਂਜਣੇ ਦੀ, ਕਿਉਂਕਿ ਸੁਹਾਂਜਣਾ ਔਰਗੈਨਿਕ ਖੇਤੀ ਦੇ ਵਿੱਚ ਸਭ ਤੋਂ ਵਧੀਆ ਤੇ ਸਭ ਤੋਂ ਉੱਤਮ ਔਸ਼ਧੀ ਵਾਲਾ ਬੂਟਾ ਮੰਨਿਆ ਗਿਆ ਜੀ। ਤੇ ਜਿਹਦੇ ਵਿੱਚ ਤੱਤਾਂ ਦੀ ਤੇ ਕੋਈ ਕਮੀ ਪੇਸ਼ੀ ਨਹੀਂ, ਤੱਤ ਬੇਅੰਤ ਹੈ ਇਹਦੇ ਵਿੱਚ, ਪਰ ਜ਼ਿਆਦਾਤਰ ਇਹ 'ਚ ਕੈਲਸ਼ੀਅਮ ਤੇ ਪੋਟਾਸ਼ ਬਹੁਤ ਜ਼ਿਆਦਾ ਹੈ ਤੇ ਮੈਗਨੀਜ਼ੀਅਮ ਵੀ ਇਹਦੇ ਵਿੱਚ, ਤੇ ਜਿਹੜੇ ਆਪਣੇ ਸਰੀਰ ਵਾਸਤੇ ਬਹੁਤ ਲਾਭਕਾਰੀ ਆ। ਜਿਨ੍ਹਾਂ ਦੇ ਗੋਡੇ ਦੁਖਦੇ ਆ, ਇਹਨਾਂ ਦੇ ਪੱਤੇ ਖਾਓ, ਚਟਣੀ ਬਣਾ ਕੇ ਖਾਓ, ਪਾਊਡਰ ਬਣਾ ਕੇ ਖਾਓ, ਜਿੱਦਾਂ ਵੀ ਤੁਸੀਂ ਖਾ ਸਕਦੇ ਆ ਇਹਨੂੰ ਖਾਓ। ਇਹ ਛੋਟੇ ਛੋਟੇ ਬੂਟਿਆਂ ਦੀ ਪਨੀਰੀ ਆਪਾਂ ਤਿਆਰ ਕੀਤੀ ਸੀ ਤੇ ਅੱਜ ਆਪਾਂ ਇਹ ਛੋਟੇ ਲਿਫਾਫਿਆਂ ਦੇ ਵਿੱਚ ਤਿਆਰ ਪਾਤੀ ਆ ਤੇ ਇਹ 10-15 ਦਿਨਾਂ 'ਚ ਬੂਟੇ ਆਪਣੇ ਆਪ ਇਹ ਚੱਲ ਪੈਣੇ ਆ। ਤੇ ਇੱਕ ਔਸ਼ਧੀ ਬੂਟਾ ਹੈਗਾ ਜੀ ਅਸ਼ਵਗੰਧ, ਇਹ ਵੀ ਆਪਾਂ ਤਿਆਰ ਕੀਤਾ ਵਾ। ਤੇ ਇਹ ਆਪਾਂ ਔਸ਼ਧੀ ਦਾ ਬੂਟਾ ਅਸ਼ਵਗੰਧ ਦਾ ਵੀ ਤਿਆਰ ਕੀਤਾ ਹੈ ਤੇ ਇਹਦੀ ਆਹ ਪਛਾਣ ਕਰ ਲਓ, ਇੱਦਾਂ ਦਾ ਬੂਟਾ ਹੁੰਦਾ ਅਸ਼ਵਗੰਧ ਦਾ। ਤੇ ਇਹਦੀਆਂ ਜੜ੍ਹਾਂ ਵੀ ਤੇ ਪੱਤੇ ਵੀ ਕੰਮ ਆਉਂਦੇ ਆ। ਇਹਦਾ ਜਿਹੜੇ ਹੈਗੇ ਆ ਪੱਤੇ, ਰੋਜ਼ ਇੱਕ ਪੱਤਾ ਖਾਣ ਨਾਲ 3 ਦਿਨ ਪੱਤੇ ਖਾਓ ਤੇ ਮੋਟਾਪਾ ਘੱਟ ਹੋ ਜਾਂਦਾ ਵਾ। ਫਿਰ 1-2 ਦਿਨ ਛੱਡ ਕੇ ਫਿਰ 3 ਦਿਨ ਖਾਓ, ਬੜੀ ਵਧੀਆ ਚੀਜ਼ ਆ। ਤੇ ਆਹ ਜਿਹੜਾ ਹੈਗਾ ਇਹ ਨਿਗਾਹ ਵਾਸਤੇ ਬੜਾ ਵਧੀਆ ਵਾ ਤੇ ਇਹਦੇ ਵਿੱਚ ਵਿਟਾਮਿਨ ਏ ਵੀ ਹੁੰਦਾ ਵਾ ਸੁਹਾਂਜਣੇ ਦੇ ਵਿੱਚ। ਜਾਣੀ ਬੜੇ ਤੱਤ ਹੁੰਦੇ ਆ, ਖਾਣ ਦੀ ਗੱਲ ਆ, ਜਿੰਨਾ ਆਪਾਂ ਵਧੀਆ ਇਹਨੂੰ ਮਤਲਬ ਇਸਤੇਮਾਲ ਕਰਾਂਗੇ ਉਨਾ ਹੀ ਸਾਡਾ ਸਰੀਰ ਤੰਦਰੁਸਤ ਰਹੂਗਾ। 300 ਬਿਮਾਰੀਆਂ ਦਾ ਇਲਾਜ ਆ। ਇਸ ਕਰਕੇ ਕਿਰਪਾ ਕਰਕੇ ਆ ਸੁਹਾਂਜਣੇ ਦੇ ਬੂਟੇ ਘਰਾਂ ਦੇ ਵਿੱਚ ਲਾਓ ਤੇ ਇਹਦਾ ਜਿੰਨਾ ਵੀ ਫਾਇਦਾ ਹੋ ਸਕਦਾ ਉਨਾ ਫਾਇਦਾ ਉਠਾਓ, ਕਿਉਂਕਿ ਇਹਦੇ ਫੁੱਲ ਵੀ ਕੰਮ ਦੇ ਆ, ਇਹਦੇ ਫਲ ਵੀ ਕੰਮ ਦੇ ਆ, ਇਹਦੇ ਪੱਤੇ ਵੀ ਕੰਮ ਦੇ ਆ, ਇਹਦੀਆਂ ਜੜ੍ਹਾਂ ਵੀ ਕੰਮ ਦੀਆਂ। ਤੇ ਜੇ ਆਪਾਂ ਜ਼ਿਆਦਾ ਮਾਤਰਾ ਵਿੱਚ ਲਾ ਲਈਏ ਤਾਂ ਜੜ੍ਹਾਂ ਜਿਹੜੀਆਂ ਇਹਦੀਆਂ ਐਡੇ ਐਡੀਆਂ ਮੋਟੀਆਂ ਹੋ ਜਾਂਦੀਆਂ, ਬਾਂਹ ਵਰਗੀਆਂ ਐਡੇ ਐਡੀਆਂ ਮੋਟੀਆਂ, ਤੇ ਇਹਨਾਂ ਦਾ ਅਚਾਰ ਬਣਦਾ ਜੀ, ਅਚਾਰ ਬੜਾ ਸਵਾਦ ਹੁੰਦਾ ਵਾ। ਇਸ ਕਰਕੇ ਆਪਾਂ ਨੂੰ ਅਚਾਰ ਵੀ ਬਣਾਉਣਾ ਚਾਹੀਦਾ। ਤੇ ਇਹ ਸੜਕਾਂ ਦੇ ਉੱਤੇ ਆਮ ਹੀ ਹੋ ਜਾਂਦੇ ਆ ਤੇ ਉੱਥੋਂ ਵੀ ਆਪਾਂ ਬੀਜ ਪ੍ਰਾਪਤ ਕਰ ਸਕਦੇ ਹਾਂ, ਕੋਈ ਮੁਸ਼ਕਿਲ ਨਹੀਂ ਹੈਗੀ ਗੱਲ, ਪਰ ਥੋੜ੍ਹਾ ਜਿਹਾ ਉੱਦਮ ਕਰੀਏ। ਉੱਦਮ ਮਤ ਪ੍ਰਭ ਅੰਤਰਜਾਮੀ, ਜਿਉਂ ਕਰੇਗੇ ਤਿਉਂ ਕਰਨੀ। ਉੱਦਮ ਕਰਨਾ ਪੈਂਦਾ ਵਾ ਕਿਸੇ ਕੰਮ ਲਈ ਵੀ, ਤੇ Punjab ORGANIC TV ਨੇ ਵੀ ਇਹ ਉੱਦਮ ਕੀਤਾ ਤੇ ਇਸ ਉੱਦਮ ਦਾ ਸਦਕਾ ਹੀ ਆਪਾਂ ਬੂਟੇ ਲਗਾ ਰਹੇ ਹਾਂ। ਪਹਿਲਾਂ ਵੀ ਆਪਾਂ ਬੂਟਿਆਂ ਦੀ ਇੱਕ ਵੀਡੀਓ ਪਾਈ ਸੀ ਤੇ ਲੋਕਾਂ ਨੇ ਬੜਾ ਉਹਦਾ ਰਿਸਪੌਂਸ ਦਿੱਤਾ ਹੈ, ਬੜੇ ਸਬਸਕ੍ਰਾਈਬ ਹੋਏ ਆ, ਬੜੇ ਲਾਈਕ ਹੋਏ ਆ, ਬੜਿਆਂ ਲੋਕਾਂ ਨੇ ਪਸੰਦ ਕੀਤਾ। ਇਸੇ ਕਰਕੇ ਆ ਸੁਹਾਂਜਣੇ ਦੇ ਬੂਟਿਆਂ ਦੇ ਹੁਣ ਆਪਾਂ ਅੱਜ ਇਹ ਪਨੀਰੀ ਪਾਈ ਸੀਗੀ ਤੇ ਇਹ ਬੂਟੇ ਅੱਜ ਲਿਫਾਫਿਆਂ 'ਚ ਲਾ ਦਿੱਤੇ ਆ ਤੇ ਇਹ 10-15 ਦਿਨਾਂ ਦੇ ਵਿੱਚ ਬੂਟੇ ਚੱਲ ਪੈਣੇ ਆ। ਇਹ ਆਪਾਂ ਫਿਰ ਜਿੱਥੇ ਜਿੱਥੇ ਲੋੜ ਹੋਊਗੀ ਉੱਥੇ ਉੱਥੇ ਲਾ ਦਾਂਗੇ, ਕੋਈ ਸੜਕ 'ਤੇ ਲਾ ਦਾਂਗੇ, ਕੋਈ ਇੱਧਰ ਦਾਹਿਣੇ ਬਾਏਂ ਵੱਟਾਂ 'ਤੇ ਲਾ ਦਾਂਗੇ ਤੇ ਆਪਾਂ ਇਹ ਆਪਣਾ ਕੰਮ ਬੂਟੇ ਲਾਉਣ ਦਾ ਜਾਰੀ ਰਹੂਗਾ। ਉਹਨਾਂ ਦੇ ਨਾਲੇ ਆਪਾਂ ਨੂੰ ਪੱਤੇ ਮਿਲਦੇ ਰਹਿਣੇ, ਨਾਲੇ ਫਲੀਆਂ, ਨਾਲੇ ਫੁੱਲ। ਫੁੱਲ ਵੀ ਬੜੇ ਤਾਕਤਵਰ ਹੁੰਦੇ ਆ। ਬਜ਼ੁਰਗ ਬੰਦਿਆਂ ਨੂੰ ਦੁੱਧ ਦੇ ਵਿੱਚ ਉਬਾਲ ਕੇ ਦਿਓ, ਜਿਹੜੇ ਫੁੱਲ ਹੁੰਦੇ ਆ ਬੜੀ ਤਾਕਤ ਹੁੰਦੀ ਇਹਦੇ ਵਿੱਚ। ਬੁੱਢੇ ਵੀ ਨੌਜਵਾਨਾਂ ਵਾਂਗੂ ਨੱਠਣ ਭੱਜਣ ਲੱਗ ਜਾਣਗੇ। ਤੇ ਆ ਨਿਆਣੇ ਵੀ ਪੱਤੇ ਖਾਂਦੇ ਆ ਸਾਡੇ, ਇਹ ਵੀ ਨਜ਼ਾਰੇ ਲੈਣ ਡਏ ਆ। ਤੇ ਤੁਸੀਂ ਵੀ ਕਿਰਪਾ ਕਰਕੇ ਸਾਰੇ ਜਣੇ ਇਹ ਸੁਹਾਂਜਣੇ ਦਾ ਤੇ ਅਸ਼ਵਗੰਧ ਦਾ ਖਾਸ ਕਰਕੇ, ਇਹ ਵੀ ਬਹੁਤ ਵਧੀਆ ਚੀਜ਼ ਆ, ਇਹਦਾ ਵੀ ਆਪਾਂ ਇਸਤੇਮਾਲ ਕਰਨਾ ਵਾ। ਤੇ ਨਰਸਰੀਆਂ 'ਚ ਬੂਟੇ ਮਿਲ ਜਾਂਦੇ ਆ, ਬੂਟੇ ਲੈ ਕੇ ਘਰਾਂ ਦੇ ਵਿੱਚ ਲਾਓ। ਆਪ ਜੀ ਦਾ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਦੇਖੋ, ਗੌਰ ਦੇ ਨਾਲ ਦੇਖੋ, ਪੂਰੀ ਵੀਡੀਓ ਦੇਖਿਆ ਕਰੋ, ਤਾਂ ਹੀ ਗੱਲ ਦਾ ਪਤਾ ਲੱਗਦਾ ਵਾ। ਤੇ ਇਹਨੂੰ ਆਪਾਂ ਤੁਸੀਂ ਹੁਣ ਕਿਰਪਾ ਕਰਨੀ ਇਹ ਵੀ ਇਹਨੂੰ ਲਾਈਕ ਕਰਨਾ ਜੀ ਤੇ ਸ਼ੇਅਰ ਵੀ ਕਰਨਾ ਵਾ, ਜਿੰਨਾ ਇਹ ਖਿਲਾਰਾ ਪਊਗਾ ਉਨਾ ਹੀ ਵਧੀਆ ਹੁੰਦਾ ਵਾ। ਤੇ ਸਬਸਕ੍ਰਾਈਬ ਵੀ ਕਰਨਾ ਜੀ। ਬੇਨਤੀ ਆ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਤੇ Punjab ORGANIC TV ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।